ਬਹੁਤ ਵੱਡੀ ਖਬਰ ਆ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਵਕੀਲਾਂ ਵੱਲੋਂ ਕਈ ਵਾਰ ਦਾਅਵਾ ਕੀਤਾ ਗਿਆ ਕਿ ਭਾਈ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਕਈ ਸਾਰੇ ਕੈਦੀ ਨੇ ਜਿਨ੍ਹਾਂ ਤੋਂ ਖਤਰਾ ਹੈ। ਯਾਨੀ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਬੀਤੀ ਰਾਤ ਜਿਹੜਾ ਕੇਸ ਦਰਜ ਕੀਤਾ ਗਿਆ, ਉਸ ਗੱਲ ਨੂੰ ਵੀ ਵਕੀਲਾਂ ਨੇ ਠਹਿਰਾ ਦਿੱਤਾ, ਕਹਿੰਦੇ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ। ਮੈਂ ਇੱਕ ਇੱਥੇ ਗੱਲ ਤੁਹਾਨੂੰ ਸ਼ੁਰੂਆਤ ਦੇ ਵਿੱਚ ਹੀ ਦੱਸਣੀ ਚਾਹੂੰਗਾ ਕਿ ਇੱਕ ਪਾਸੇ ਬਿਕਰਮ ਮਜੀਠੀਆ ਦੇ ਜਿਹੜੇ ਵਕੀਲ ਨੇ ਜਾਂ ਫਿਰ ਅਕਾਲੀ ਦਲ ਆ, ਜਿਵੇਂ ਕਿ ਬਾਦਲ ਪਰਿਵਾਰ ਆ, ਇੱਕ ਪਾਸੇ ਉਹਦੀ ਬਹੁਤ ਸਾਰੀ ਸਪੋਰਟ ਦੇ ਵਿੱਚ ਨੇ ਔਰ ਦੂਜੇ ਪਾਸੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਭਾਈ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਉੱਤੇ ਇੱਕ ਹੋਰ ਪਰਚਾ ਦਰਜ ਹੋ ਗਿਆ, ਪਰ ਉਸ ਤੋਂ ਵੀ ਬਾਅਦ ਜਿਹੜੀ ਕਹਾਣੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਬੀਤੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਬਿਕਰਮ ਮਜੀਠੀਆ ਦੇ ਵਕੀਲ ਦਾ ਬਿਆਨ ਕਿਵੇਂ ਆ ਗਿਆ। ਯਾਨੀ ਬਿਕਰਮ ਮਜੀਠੀਆ ਨੂੰ ਕਹਿ ਰਹੇ ਸੀ, ਕਹਿੰਦੇ ਭਾਈ ਜੇਲ੍ਹ ਦੇ ਅੰਦਰ ਖਤਰਾ ਬਹੁਤ ਸਾਰਾ ਹੈ, ਕਿਉਂਕਿ ਉਹਦੇ ਜਿਹੜੇ ਨਾਲ ਕੈਦੀ ਬੰਦ ਨੇ ਉਹ ਬਹੁਤ ਹੀ ਖੂੰਖਾਰ ਕੈਦੀ ਨੇ। ਤੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਇਹਨਾਂ ਦੇ ਪਹਿਲੇ ਵਕੀਲ ਨੇ ਤਾਂ ਬਿਆਨ ਇਹ ਵੀ ਦੇ ਦਿੱਤਾ ਸੀ, ਕਹਿੰਦਾ ਭਾਈ ਜੇਲ੍ਹ ਦੇ ਅੰਦਰ ਬਿਕਰਮ ਮਜੀਠੀਆ ਨੂੰ ਮਾਰ ਸਕਦੇ ਨੇ। ਉਹਨਾਂ ਦੀ ਪਤਨੀ ਦਾ ਬਿਆਨ ਆ ਜਾਂਦਾ, ਬਹੁਤ ਸਾਰੇ ਹੋਰ ਵੀ ਇਹਨਾਂ ਦੇ ਲੀਡਰਾਂ ਦਾ ਬਿਆਨ ਆ ਜਾਂਦਾ ਕਿ ਬਿਕਰਮ ਮਜੀਠੀਆ ਦੇ ਨਾਲ ਕੁਝ ਵੱਡਾ ਹੋਣ ਵਾਲਾ ਹੈ, ਕਿ ਪੰਜਾਬ ਦੀ ਸਰਕਾਰ ਬਿਕਰਮ ਮਜੀਠੀਆ ਨੂੰ ਆਖਰ ਮਰਵਾਉਣਾ ਚਾਹੁੰਦੀ ਹੈ ਜਾਂ ਵਜ੍ਹਾ ਕੀ ਹੈ? ਉਹ ਕਹਿ ਰਹੇ, ਕਹਿੰਦੇ ਧੱਕਾ ਕਰ ਰਹੀ ਹੈ ਪੰਜਾਬ ਦੀ ਸਰਕਾਰ। ਪਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ, ਕਹਿੰਦੇ ਕਿ ਭਾਈ ਤੁਹਾਡੇ ਨਾਲ ਵੀ ਉਹੀ ਹੋ ਰਿਹਾ ਜਿਹੜਾ ਬਾਕੀ ਕੈਦੀਆਂ ਦੇ ਨਾਲ ਹੋ ਰਿਹਾ। ਪਰ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਕੀ ਕਹਿੰਦੇ ਨੇ, ਹੈਰਾਨ ਕਰ ਦੇਣ ਵਾਲੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ। ਬਿਕਰਮ ਸਿੰਘ ਮਜੀਠੀਆ ਨੂੰ ਕੀ ਜੇਲ੍ਹ ਦੇ ਕੈਦੀਆਂ ਨੇ ਕੁੱਟਿਆ ਜਾਂ ਜੇਲ੍ਹ ਦੇ ਵਿੱਚ ਪੰਜਾਬ ਦੀ ਸਰਕਾਰ ਉਹਦੇ ਨਾਲ ਧੱਕਾ ਕਰ ਰਹੀ ਹੈ? ਦੋਵੇਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਦਾ ਬਿਆਨ ਇਹ ਵੀ ਆ ਗਿਆ, ਕਹਿੰਦਾ ਭਾਈ ਸਾਨੂੰ ਨਹੀਂ ਪਤਾ ਚੱਲਿਆ ਕਿ ਦੇਖੋ ਇੱਕ ਪਾਸੇ ਉਹਦੀ ਮਦਦ ਕਰਦੇ ਕਹਿੰਦੇ ਸੀ ਵਕੀਲ, ਔਰ ਦੂਜੇ ਪਾਸੇ ਕਹਿੰਦੇ ਸਾਨੂੰ ਨਹੀਂ ਪਤਾ ਚੱਲਿਆ ਕਿ ਬਿਕਰਮ ਮਜੀਠੀਆ ਤੇ ਕੱਲ੍ਹ ਦੀ ਖਬਰ ਉੱਡੀ ਹੈ ਕਿ ਕੇਸ ਵੀ ਦਰਜ ਨਵਾਂ ਹੋਰ ਹੋ ਗਿਆ। ਔਰ ਅਗਲੀ ਅਪਡੇਟ ਬੜੀ ਹੀ ਹੈਰਾਨ ਕਰ ਦੇਣ ਵਾਲੀ ਹੈ। ਪਹਿਲਾਂ ਜਿਹੜਾ ਇਹਨਾਂ ਦਾ ਅਰਸ਼ਦੀਪ ਕਲੇਰ ਹੈ, ਉਹਦਾ ਕੀ ਬਿਆਨ ਹੈ, ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਮੀਡੀਆ ਸੋਰਸਸ ਤੋਂ ਪਤਾ ਲੱਗਿਆ ਹੈ ਕਿ ਬਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਅੰਮ੍ਰਿਤਸਰ ਦੇ ਵਿੱਚ ਇੱਕ ਨਵੀਂ FIR ਦਰਜ ਕੀਤੀ ਹੈ। ਹਾਲਾਂਕਿ ਸਾਨੂੰ ਇਹਦੀ ਕੋਈ ਕਾਪੀ ਨਹੀਂ ਦਿੱਤੀ, ਪਰ ਇਹਦਾ ਖਦਸ਼ਾ ਅਸੀਂ ਪਹਿਲਾਂ ਹੀ ਜ਼ਾਹਰ ਕਰਤਾ ਸੀ ਕਿ ਇੱਕ ਤੋਂ ਬਾਅਦ ਇੱਕ FIR, ਇਹੀ ਭਗਵੰਤ ਮਾਨ ਸਾਹਿਬ ਦਾ ਪਲਾਨ ਹੈ, ਕਿਉਂਕਿ ਮੁੱਖ ਮੰਤਰੀ ਲਗਾਤਾਰ ਆਪਣੇ ਸਰਕਲ ਦੇ ਵਿੱਚ ਇਹ ਗੱਲ ਕਹਿ ਰਹੇ ਨੇ ਕਿ ਮੈਂ ਇਹਨੂੰ ਬਾਹਰ ਨਹੀਂ ਆਉਣ ਦੇਣਾ। ਪਰ ਕਮਾਲ ਦੀ ਗੱਲ ਤਾਂ ਇਹ ਦੇਖੋ ਕਿ ਪਹਿਲਾਂ NDPS ਦਾ ਪਰਚਾ, ਜਦੋਂ NDPS ਦੇ ਪਰਚੇ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕੇ, ਕੋਈ ਸਬੂਤ ਨਹੀਂ ਲਿਆ ਸਕੇ, ਫਿਰ ਦਿੱਤਾ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ। ਹੁਣ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਨਹੀਂ ਡਿਫੈਂਡ ਹੋ ਰਿਹਾ, ਤਾਂ ਇੱਕ ਨਵਾਂ ਪਰਚਾ ਜਿਹੜਾ ਦਿੱਤਾ ਕਿ ਜਿੱਦਣ 25 ਤਰੀਕ ਨੂੰ ਬਿਕਰਮ ਮਜੀਠੀਆ ਸਾਹਿਬ ਦੇ ਘਰੇ ਵਿਜੀਲੈਂਸ ਵੜੀ ਹੈ ਔਰ ਉਹਨਾਂ ਦੇ ਆਲਰੇਡੀ ਉੱਥੇ ਸਪੋਰਟਰਸ ਮੌਜੂਦ ਸੀ, ਕਿਉਂਕਿ ਰੋਜ਼ ਦੀ ਤਰ੍ਹਾਂ ਬਿਕਰਮ ਮਜੀਠੀਆ ਲੋਕਾਂ ਨੂੰ ਮਿਲ ਰਹੇ ਸੀ। ਇਹ ਕਹਿੰਦੇ ਜੀ ਪੁਲਿਸ ਦੀ ਕਾਰਵਾਈ 'ਚ ਬਿਕਰਮ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਵਿਘਨ ਪਾਈ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਕਹਿ ਰਹੇ ਸੀ ਬਿਕਰਮ ਸਿੰਘ ਮਜੀਠੀਆ ਦੇ ਵਕੀਲ, ਕਹਿੰਦਾ ਭਾਈ ਭਗਵੰਤ ਮਾਨ ਕਹਿੰਦਾ ਬਿਕਰਮ ਮਜੀਠੀਆ ਨੂੰ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੰਦਾ। ਤਾਂ ਦੂਜਾ ਨੰਬਰ ਉਹਨਾਂ ਨੇ ਕਿਹਾ ਸਾਨੂੰ ਨਹੀਂ ਪਤਾ ਲੱਗਿਆ ਕਿ ਭਾਈ ਬਿਕਰਮ ਮਜੀਠੀਆ ਦੇ ਉੱਤੇ ਇੱਕ ਹੋਰ ਕੇਸ ਦਰਜ ਹੋ ਗਿਆ। ਕਾਹਦਾ ਹੋਇਆ? ਕਹਿੰਦੇ ਜਦੋਂ ਬਿਕਰਮ ਸਿੰਘ ਮਜੀਠੀਏ ਨੂੰ ਗ੍ਰਿਫਤਾਰ ਕੀਤਾ ਜਾਂਦਾ, ਉਹਦੇ ਘਰ ਦੇ ਵਿੱਚ ਵਿਜੀਲੈਂਸ ਦੀ ਟੀਮ ਦੇ ਨਾਲ ਜੋ ਕੁਝ ਉਹਨਾਂ ਨੇ ਕੀਤਾ ਪੂਰੇ ਪੰਜਾਬ ਨੇ ਦੇਖਿਆ। ਯਾਨੀ ਉਹਨਾਂ ਨੇ ਇੱਕ ਆਪਣੀ ਗ੍ਰਿਫਤਾਰੀ ਦੇ ਵਿੱਚ ਰੁਕਾਵਟ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਔਰ ਜਿਹੜਾ ਇਹਨਾਂ ਦੇ ਵਕੀਲ ਨੇ ਕਿਹਾ, ਕਹਿੰਦਾ ਉਹਨਾਂ ਦੇ ਸਪੋਰਟਰ ਬੜੇ ਪਹਿਲਾਂ ਹੀ ਮੌਜੂਦ ਸੀ, ਕਹਿੰਦਾ ਅਕਸਰ ਉਹਨੂੰ ਮਿਲਣ ਆਉਂਦੇ ਨੇ, ਪਰ ਉਹਨਾਂ ਹੀ ਸਪੋਰਟਰਾਂ ਨੂੰ ਦਰਅਸਲ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਗਲਤ ਇਸਤੇਮਾਲ ਕੀਤਾ ਤਾਂ ਕਿ ਮੈਨੂੰ ਵਿਜੀਲੈਂਸ ਦੀ ਟੀਮ ਫੜ ਕੇ ਨਾ ਲਿਜਾ ਸਕੇ। ਪਰ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਨੇ, ਹੁਣ ਇਹ ਵਕੀਲ ਦਾ ਬਿਆਨ ਹੈ, ਕਹਿੰਦਾ ਭਗਵੰਤ ਮਾਨ ਕਹਿੰਦਾ ਕਿ ਮੈਂ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੰਦਾ। ਔਰ ਦੂਜੇ ਪਾਸੇ ਇੱਕ ਹੋਰ ਮਾਮਲਾ ਖੜਾ ਹੋ ਗਿਆ, ਜਿਹਦੇ ਵਿੱਚ ਬਹੁਤ ਸਾਰੀ ਵਾਰ ਇਹਨਾਂ ਦੇ ਵਕੀਲਾਂ ਔਰ ਇਹਨਾਂ ਦੇ ਘਰ ਵਾਲਿਆਂ ਨੇ ਕਿਹਾ, ਬਹੁਤ ਸਾਰੇ ਇਹਨਾਂ ਦੇ ਵਰਕਰਾਂ ਨੇ ਵੀ ਕਿਹਾ, ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੇਲ੍ਹ ਦੇ ਵਿੱਚ ਦੋ ਖੂੰਖਾਰ ਕੈਦੀ ਬੰਦ ਨੇ। ਖੁਦ ਇਹਨਾਂ ਦੀ ਪਤਨੀ ਨੇ ਬਿਆਨ ਦੇ ਦਿੱਤਾ ਸੀ, ਕਹਿੰਦੀ ਬਿਕਰਮ ਸਿੰਘ ਮਜੀਠੀਆ ਨੂੰ ਬੜਾ ਵੱਡਾ ਖਤਰਾ ਹੈ, ਯਾਨੀ ਉਹ ਕੈਦੀਆਂ ਨੂੰ ਮੌਤ ਦੀ ਸਜ਼ਾ ਆਲਰੇਡੀ ਪਹਿਲਾਂ ਤੋਂ ਹੀ ਹੈ। ਤਾਂ ਜੇਕਰ ਹੁਣ ਉਹ ਕਿਸੇ ਨੂੰ ਮਾਰ ਵੀ ਦਿੰਦੇ ਨੇ, ਇੱਕ ਮਿਸਾਲ ਹੈ, ਤਾਂ ਉਹਨਾਂ ਦੇ ਉੱਤੇ ਕੋਈ ਹਰਜ ਨਹੀਂ, ਕਿਉਂਕਿ ਮੌਤ ਦੀ ਸਜ਼ਾ ਆਲਰੇਡੀ ਹੈਗੀ ਹੈ। ਪਰ ਬਿਕਰਮ ਮਜੀਠੀਆ ਦੇ ਵਕੀਲ ਦਾ ਪਹਿਲਾਂ ਵਾਲੇ ਦਾ ਵੀ ਬਿਆਨ ਆ ਗਿਆ ਸੀ, ਕਹਿੰਦਾ ਬਿਕਰਮ ਮਜੀਠੀਆ ਨੂੰ ਮਾਰ ਵੀ ਸਕਦੇ ਆ, ਪੰਜਾਬ ਦੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ, ਪਰ ਪੰਜਾਬ ਦੀ ਸਰਕਾਰ ਸਹੀ ਕਰ ਰਹੀ ਹੈ। ਕਿਉਂਕਿ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਕਿਹਾ, ਕਹਿੰਦੇ ਬਿਕਰਮ ਮਜੀਠੀਏ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਨਹੀਂ, ਇਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ, ਜਿੱਥੇ ਕਿ ਸਾਡੇ ਪੰਜਾਬ ਦੇ ਕਈ ਲੋਕ ਪਹਿਲਾਂ ਹੀ ਬੰਦ ਨੇ। ਤਾਂ ਬਿਕਰਮ ਮਜੀਠੀਏ ਨੂੰ ਡਿਬਰੂਗੜ੍ਹ ਦੇ ਵਿੱਚ ਭੇਜਣ ਦੇ ਨਾਲ ਬਦਲਾਅ ਕੀ ਆਉਣਾ ਪੰਜਾਬ ਦੇ ਲੋਕਾਂ ਦੇ ਵਿੱਚ? ਹਰ ਰੋਜ਼ ਜਿਵੇਂ ਇਹਨਾਂ ਦੇ ਲੀਡਰ ਜਾਂ ਇਹਨਾਂ ਦੇ ਵਕੀਲ ਜਾਂ ਇਹਨਾਂ ਦੇ ਘਰ ਵਾਲੇ ਕਹਿੰਦੇ ਨੇ, ਕਹਿੰਦੇ ਜੀ ਸਾਨੂੰ ਤਾਂ ਬਿਕਰਮ ਮਜੀਠੀਏ ਦੇ ਨਾਲ ਮਿਲਣਾ ਹੈ ਤੇ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਤੁਸੀਂ ਇਹ ਦੱਸੋ ਵੀ ਬਿਕਰਮ ਮਜੀਠੀਆ ਕਿਹੜੇ ਮੇਲੇ ਤੇ ਗਿਆ ਕਿ ਜਿਹੜਾ ਹਰ ਰੋਜ਼ ਹੀ, ਹਰ ਰੋਜ਼ ਹੀ ਕਹਿੰਦੇ ਵੀ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਜੀ। ਤੁਸੀਂ ਐਂ ਦੱਸੋ ਵੀ ਐਡਾ ਵੱਡਾ ਕ੍ਰਿਮੀਨਲ ਹੋਵੇ, ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਉਜਾੜੀਆਂ ਹੋਣ ਤੇ ਪੰਜਾਬ ਦੀ ਕੌਮ ਦਾ ਬਾਦਲਾਂ ਦੇ ਨਾਲ ਰਲ ਕੇ ਬਹੁਤ ਵੱਡੇ ਪੱਧਰ ਦੇ ਉੱਤੇ ਘਾਣ ਕੀਤਾ ਹੋਵੇ ਤੇ ਉਸ ਤੋਂ ਬਾਅਦ ਮਾਫੀਆਂ ਮੰਗੀਆਂ ਹੋਣ ਅਕਾਲ ਤਖਤ ਸਾਹਿਬ ਜਾ ਕੇ, ਤੇ ਇਹਨਾਂ ਲੋਕਾਂ ਨੂੰ ਕੌਣ ਛੱਡੂਗਾ? ਇਹ ਵੀ ਤਾਂ ਬਾਦਲਾਂ ਦਾ ਹੀ ਹੈ। ਜਿਹੜੇ ਬਾਦਲਾਂ ਨੇ ਪੰਜਾਬ ਨੂੰ ਥੱਲੇ ਲਿਆਂਦਾ, ਇਹ ਬਾਦਲਾਂ ਦਾ ਹੀ ਹੈ ਮਜੀਠੀਆ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਨਿੱਜੀ ਜ਼ਿੰਦਗੀ ਦੇ ਵਿੱਚ ਦਖਲ ਦੇਣ ਵਾਲਾ ਮਜੀਠੀਆ, ਜਿਹੜਾ ਕਈ ਵੀਡੀਓ ਦੇ ਵਿੱਚ ਤੁਸੀਂ ਦੇਖ ਚੁੱਕੇ ਹੋ ਕਿ ਭਾਈ ਇਹਨਾਂ ਸਾਰੇ ਟੱਬਰ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀਆਂ ਦਿੱਤੀਆਂ ਨੇ, ਤਾਂ ਜੇਕਰ ਕੋਈ ਆਮ ਬੰਦਾ ਦਿੰਦਾ ਤਾਂ ਕੀ ਉਹਨੂੰ ਪੰਜਾਬ ਦੀ ਪੁਲਿਸ ਜਾਂ ਪੰਜਾਬ ਦਾ ਮੁੱਖ ਮੰਤਰੀ ਨਾ ਚੱਕਦਾ? ਇਹੀ ਇਹਦੇ ਨਾਲ ਕੀਤਾ ਪੰਜਾਬ ਦੇ ਮੁੱਖ ਮੰਤਰੀ ਨੇ, ਜਿਹੜਾ ਕਿ ਪੂਰਾ ਪੰਜਾਬ ਪੰਜਾਬ ਦੇ ਮੁੱਖ ਮੰਤਰੀ ਦਾ ਸਮਰਥਨ ਕਰ ਰਿਹਾ। ਦੇਖੋ, ਭਗਵੰਤ ਮਾਨ ਸਰਕਾਰ ਬਹੁਤ ਚੰਗੇ ਕਰਮਾਂ ਨੂੰ ਨਿਕਲੀ ਹੈ।
ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਦੇ ਉੱਤੇ ਅਪੀਲ ਸਾਡੇ ਵੱਲੋਂ ਵੀ ਹੈ ਤੇ ਜਿੰਨੇ ਵੀ ਭੈਣ ਭਰਾ ਤੁਸੀਂ ਇਸ ਵੀਡੀਓ ਨੂੰ ਸੁਣਦੇ ਹੋ, ਇੱਕ ਤਾਂ ਸ਼ੇਅਰ ਜ਼ਰੂਰ ਕਰਨੀ ਆ ਔਰ ਦੂਜੀ ਗੱਲ ਇਹਨਾਂ ਗੱਲਾਂ ਤੇ ਅਮਲ ਕਰਨਾ ਹੈ ਕਿ ਜਿਹੜੀ ਗੱਲ ਪੰਜਾਬ ਦੇ ਲੋਕ ਕਹਿੰਦੇ ਸੀ, ਉਸੇ ਗੱਲਾਂ ਤੇ ਭਗਵੰਤ ਮਾਨ ਸਰਕਾਰ ਚੱਲ ਰਹੀ ਹੈ। ਇਹਦੇ ਵਿੱਚ ਦੋ ਰਾਇਵਾਂ ਨਹੀਂ ਹੈਗੀਆਂ। ਪਹਿਲਾਂ ਤਾਂ ਵਿਰੋਧ ਦੇ ਵਿੱਚ ਅਸੀਂ ਵੀ ਸੀ ਵੀ ਭਾਈ ਭਗਵੰਤ ਮਾਨ ਸਰਕਾਰ ਸ਼ੁਰੂਆਤ ਦੇ ਵਿੱਚ ਨਾਕਾਮ ਜ਼ਰੂਰ ਰਹੀ ਹੈ, ਪਰ ਜਿਹੜਾ ਹੁਣ ਉਪਰਾਲਾ ਕੀਤਾ ਦਾ ਸਮਰਥਨ ਕਰਨਾ ਸਾਰੇ ਪੰਜਾਬੀਆਂ ਦਾ ਹੱਕ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।